ਦੋਸਤੋ, ਤੁਸੀਂ ਨਸਰਾਲੇ ਦਾ ਚੋਅ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਪਾਣੀ ਆਇਆ ਹੋਇਆ ਆ। ਫੁੱਲ ਵੀਡੀਓ ਦੋਸਤੋ ਜ਼ਰੂਰ ਦੇਖਿਓ।
ਹੈਲੋ ਦੋਸਤੋ, welcome to back my channel. ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਹੁਸ਼ਿਆਰਪੁਰ। ਹੁਸ਼ਿਆਰਪੁਰ ਦੋਸਤੋ ਆਪਾਂ ਨੂੰ ਕੋਈ ਕੰਮ ਆ। ਆਓ ਹੁਣ ਆਪਾਂ ਤੁਹਾਨੂੰ ਰਸਤੇ ਦਾ ਵਿਊ ਦਿਖਾਈਏ। ਦੋਸਤੋ, ਸਵੇਰ ਦਾ ਮੀਂਹ ਬਹੁਤ ਪੈ ਰਿਹਾ ਆ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਆ, ਹੁਣ ਥੋੜਾ ਜਿਹਾ ਘਟਿਆ, ਤੁਸੀਂ ਦੇਖ ਸਕਦੇ ਹੋ।
ਦੋਸਤੋ, ਰਾਸਤੇ 'ਚ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ। ਆਪਾਂ ਆਦਮਪੁਰ ਪਹੁੰਚ ਚੁੱਕੇ ਹਾਂ। Channel like, share, comment, subscribe ਜ਼ਰੂਰ ਕਰਿਓ। ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਜਿਹੜੇ ਮੇਰੇ ਵੀਰ ਭਰਾ ਵੀਡੀਓ ਦੇਖ ਕੇ ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਉਹ ਜ਼ਰੂਰ ਚੈਨਲ ਸਬਸਕ੍ਰਾਈਬ ਕਰਿਆ ਕਰੋ। ਦੋਸਤੋ, ਸੜਕ ਬਹੁਤ ਜ਼ਿਆਦਾ ਆਦਮਪੁਰ ਦੀ ਟੁੱਟੀ ਹੋਈ ਆ। 7 ਸਾਲ ਹੋ ਗਏ ਦੋਸਤੋ ਪਿੱਲਰ ਖਲੋਤਿਆਂ ਨੂੰ। ਦੇਖ ਸਕਦੇ ਹੋ ਦੋਸਤੋ, ਵਿੱਚ ਬਹੁਤ ਜ਼ਿਆਦਾ ਟੋਏ ਆ, ਟਿੱਬੇ ਆ ਦੋਸਤੋ ਸੜਕ ਤੇ। ਦੇਖ ਸਕਦੇ ਹੋ ਦੋਸਤੋ, ਮੀਂਹ ਬਹੁਤ ਜ਼ਿਆਦਾ ਦੋਸਤੋ ਅੱਜ ਪੈ ਰਿਹਾ ਆ। ਦੋਸਤੋ, ਪੁਰਾਣੀਆਂ ਵੀਡੀਓ ਵੀ ਜ਼ਰੂਰ ਦੇਖਿਆ ਕਰੋ। ਜਾਂ ਤੁਸੀਂ ਪਿੰਡ 'ਚ ਰਹਿੰਦੇ ਹੋ ਜਾਂ ਸ਼ਹਿਰ 'ਚ ਰਹਿੰਦੇ ਹੋ, ਜਾਂ ਆਪਣੇ ਤੁਸੀਂ ਪਿੰਡ ਜਾਂ ਸ਼ਹਿਰ ਦਾ ਡਰੋਨ ਸ਼ੂਟ ਕਰਾਉਣਾ ਚਾਹੁੰਦੇ ਹੋ, ਕਮੈਂਟ ਕਰਕੇ ਦੋਸਤੋ ਤੁਸੀਂ ਜ਼ਰੂਰ ਦੱਸਿਓ। ਸਾਡਾ ਇੰਸਟਾਗ੍ਰਾਮ ਤੇ Kartarpur Rider ਨਾਂ ਦਾ ਚੈਨਲ ਆ, ਉਹਨੂੰ ਜ਼ਰੂਰ ਫੋਲੋ ਕਰਿਓ ਦੋਸਤੋ, ਤੇ ਉੱਤੇ ਦੋਸਤੋ ਮੈਸੇਜ ਕਰਿਓ। ਦੇਖ ਸਕਦੇ ਹੋ ਦੋਸਤੋ ਤੁਸੀਂ ਆਦਮਪੁਰ ਦਾ ਵਿਊ ਕਿੰਨਾ ਸੋਹਣਾ ਹੈ ਦੋਸਤੋ, ਦੇਖ ਸਕਦੇ ਹੋ ਬਹੁਤ ਜ਼ਿਆਦਾ ਸੜਕ ਟੁੱਟੀ ਹੋਈ ਆ। ਸਾਹਮਣੇ ਦੋਸਤੋ ਆਪਣੇ ਹੈਗੀ ਇਨੋਵਾ ਗੱਡੀ। ਦੇਖ ਸਕਦੇ ਦੋਸਤੋ, ਸਾਹਮਣੇ ਮੋਟੂ ਪਤਲੂ ਬਣਿਆ ਹੋਇਆ ਆ। ਦੇਖ ਸਕਦੇ ਹੋ ਦੋਸਤੋ, ਮੋਟੂ ਪਤਲੂ। ਦੋਸਤੋ, ਪਿੱਲਰ ਆ ਸਾਹਮਣੇ, ਦੇਖ ਸਕਦੇ ਹੋ, ਤੇ ਜਲ ਬਣਾਇਆ ਹੋਇਆ ਹੈ, ਉੱਥੇ ਲਿਖਿਆ ਹੋਇਆ, "ਜਲ ਹੈ ਤੋ ਕੱਲ ਹੈ।" ਦੇਖ ਸਕਦੇ ਹੋ ਦੋਸਤੋ, ਕਿੰਨਾ ਸੋਹਣਾ ਲਿਖਿਆ ਹੋਇਆ, ਜਲ ਹੈ ਤਾਂ ਕੱਲ ਹੈ। ਸੇਵ ਟਰੀ ਦੋਸਤੋ, ਸੇਵ ਵਾਟਰ। ਦੋਸਤੋ, ਜ਼ਰੂਰ ਪਾਣੀ ਤੇ ਟਰੀ ਬਚਾਓ।
ਆਦਮਪੁਰ ਪਹੁੰਚ ਚੁੱਕੇ ਹਾਂ। ਆਦਮਪੁਰ ਬਹੁਤ ਜ਼ਿਆਦਾ ਬੁਰਾ ਹਾਲ ਆ। ਤੁਹਾਨੂੰ ਪਤਾ ਉੱਥੇ ਇੱਕ ਪੁਲ ਵੀ ਬਣਦਾ ਪਿਆ, ਪਿੱਲਰ ਖੜੇ ਆ। ਤੇ ਦੋਸਤੋ, ਉੱਥੇ ਜਿਹੜੇ ਟੋਏ ਟੱਬਿਆਂ ਦੇ ਵਿੱਚ ਚੰਗਾ ਪਾਣੀ ਭਰਿਆ ਪਿਆ, ਉਹ ਹੁਣ ਤੁਹਾਨੂੰ ਦਿਖਾਈਏ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇੱਥੇ ਪਾਣੀ ਭਰਿਆ ਪਿਆ ਆ। ਦੇਖ ਸਕਦੇ ਹੋ ਦੋਸਤੋ ਤੁਸੀਂ ਕਿੰਨਾ ਜ਼ਿਆਦਾ ਪਾਣੀ ਆ।
ਦੋਸਤੋ, ਜਿਵੇਂ ਦੇਖ ਸਕਦੇ ਹੋ, ਵੀਰ ਦਾ ਟਾਇਰ ਪੈਂਚਰ ਹੋ ਗਿਆ। ਦੋਸਤੋ, ਸੇਵ ਟਰੀ ਸੇਵ ਵਾਟਰ। ਦੋਸਤੋ, ਟਰੀ ਜ਼ਰੂਰ ਲਗਾਇਆ ਕਰੋ। ਦੋਸਤੋ, ਆਪਣੇ ਦੇਸ਼ ਦਾ ਤਿਰੰਗਾ ਦੇਖ ਸਕਦੇ ਹੋ, ਆਪਾਂ ਹੁਸ਼ਿਆਰਪੁਰ ਪਹੁੰਚ ਚੁੱਕੇ ਹਾਂ। ਦੋਸਤੋ, ਕਿਹੜਾ ਚੌਂਕ ਆ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਦੋਸਤੋ, ਹੁਣ ਇੱਥੇ ਆਪਾਂ ਮੁੜ ਜਾਣਾ, ਜਿਹੜਾ ਆਪਣਾ ਜ਼ਰੂਰੀ ਕੰਮ ਉਹ ਆਪਾਂ ਕਰਕੇ ਫਿਰ ਦੋਸਤੋ ਆਪਾਂ ਘਰੇ ਚਲ ਜਾਣਾ ਹੈ। ਚੈੱਕ ਕਰੋ ਦੋਸਤੋ ਹੁਸ਼ਿਆਰਪੁਰ ਦਾ ਵਿਊ। ਦੋਸਤੋ, ਜਦੋਂ ਦੇ ਅਸੀਂ ਆਪਣੇ ਘਰੋਂ ਤੁਰੇ ਹਾਂ, ਉਦੋਂ ਦਾ ਸਾਰੇ ਰਾਸਤੇ 'ਚ ਹੀ ਮੀਂਹ ਪੈ ਰਿਹਾ। ਆਦਮਪੁਰ, ਹੁਸ਼ਿਆਰਪੁਰ ਤੁਸੀਂ ਦੇਖ ਸਕਦੇ ਹੋ। ਜੇ ਤੁਹਾਡੇ ਵੀ ਪੈ ਰਿਹਾ, ਕਮੈਂਟ ਕਰਕੇ ਦੋਸਤੋ ਤੁਸੀਂ ਜ਼ਰੂਰ ਦੱਸਿਓ। ਦੇਖ ਸਕਦੇ ਹੋ ਦੋਸਤੋ ਤੁਸੀਂ ਹੁਸ਼ਿਆਰਪੁਰ ਦਾ ਵਿਊ। ਦੋਸਤੋ, ਆਪਾਂ ਹੁਸ਼ਿਆਰਪੁਰ ਪਹੁੰਚ ਚੁੱਕੇ ਹਾਂ। ਆਓ ਹੁਣ ਦੋਸਤੋ ਆਪਾਂ ਅੱਗੇ ਚੱਲੀਏ ਹੁਣ ਆਪਣੇ ਘਰੇ। ਦੋਸਤੋ, ਹੁਸ਼ਿਆਰਪੁਰ ਜਿਹੜਾ ਆਪਣਾ ਜ਼ਰੂਰੀ ਕੰਮ ਸੀ ਹੋ ਗਿਆ ਆ।
ਦੋਸਤੋ, ਤੁਹਾਨੂੰ ਪਤਾ ਆਪਾਂ ਹੁਸ਼ਿਆਰਪੁਰ ਗਏ ਸੀਗੇ, ਰਾਸਤੇ ਦੇ ਵਿੱਚ ਇੱਕ ਚੋਅ ਆਇਆ, ਉਹ ਹੁਣ ਆਪਾਂ ਤੁਹਾਨੂੰ ਚੋਅ ਦਾ ਪਾਣੀ ਦਿਖਾਈਏ। ਦੋਸਤੋ, ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਆਇਆ ਹੋਇਆ ਆ। ਦੋਸਤੋ, ਅੱਗੇ ਵੀ ਅਸੀਂ ਲੰਘੀਦਾ ਉਦੋਂ ਇਹਦੇ ਵਿੱਚ ਕੋਈ ਪਾਣੀ ਨਹੀਂ ਹੁੰਦਾ। ਅੱਜ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਜਾ ਰਿਹਾ ਆ, ਦੇਖ ਸਕਦੇ ਹੋ ਤੁਸੀਂ। ਦੋਸਤੋ, ਆਪਾਂ ਇਹਦਾ ਡਰੋਨ ਸ਼ੂਟ ਵੀ ਕੀਤਾ ਆ। ਆਹ ਦੇਖ ਸਕਦੇ ਹੋ ਦੋਸਤੋ ਕਿੱਦਾਂ ਪਾਣੀ ਜਾ ਰਿਹਾ, ਦੇਖ ਸਕਦੇ ਹੋ ਦੋਸਤੋ ਤੁਸੀਂ। ਦੋਸਤੋ, ਬਹੁਤ ਜ਼ਿਆਦਾ ਪਾਣੀ ਆਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਦੋਸਤੋ, ਪੁਲ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਦੋਸਤੋ, ਵੀਰ ਹੁਣੀ ਦੇਖ ਰਹੇ ਆ ਪਾਣੀ, ਦੇਖ ਸਕਦੇ ਹੋ ਤੁਸੀਂ। ਦੋਸਤੋ, ਪਾਣੀ ਦੇਖੋ ਤੁਸੀਂ, ਸਕਦੇ ਹੋ ਦੋਸਤੋ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਜਿਹੜੇ ਮੇਰੇ ਵੀਰ ਭਰਾ ਵੀਡੀਓ ਦੇਖ ਕੇ ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਉਹ ਜ਼ਰੂਰ ਚੈਨਲ ਸਬਸਕ੍ਰਾਈਬ ਕਰਿਓ। ਦੇਖ ਸਕਦੇ ਹੋ ਦੋਸਤੋ ਤੁਸੀਂ, ਦੇਖ ਸਕਦੇ ਹੋ ਦੋਸਤੋ ਪਾਣੀ। ਦੋਸਤੋ, ਜੇ ਤੁਸੀਂ ਇੱਧਰ ਨੂੰ ਜਾਓਗੇ ਹੁਸ਼ਿਆਰਪੁਰ, ਇੱਧਰ ਜਲੰਧਰ, ਤਾਂ ਦੇਖ ਸਕਦੇ ਹੋ ਤੁਸੀਂ, ਵੀਰ ਹੁਣੀ ਸਾਰੇ ਦੇਖ ਰਹੇ ਆ, ਦੇਖ ਸਕਦੇ ਹੋ ਤੁਸੀਂ। ਸਾਹਮਣੇ ਦੋਸਤੋ ਬੱਦਲ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗਦੇ ਫਿਰੇ ਆ ਬੱਦਲ ਵੀ। ਤੇ ਦੋਸਤੋ, ਅੱਜ ਤੱਕ ਸਾਨੂੰ ਇੱਥੋਂ ਪਹਾੜ ਨਹੀਂ ਦਿਖੇ ਸੀਗੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪਹਾੜ ਵੀ ਦਿਖ ਰਹੇ ਆ, ਕੈਮਰੇ 'ਚ ਕੈਪਚਰ ਹੋ ਰਹੇ, ਦੇਖ ਸਕਦੇ ਹੋ ਤੁਸੀਂ। ਦੋਸਤੋ, ਵਿਊ ਬਹੁਤ ਸੋਹਣਾ ਆ ਰਿਹਾ ਆ, ਤੁਸੀਂ ਦੇਖ ਸਕਦੇ ਹੋ ਪਹਾੜਾਂ 'ਚ। ਦੋਸਤੋ, ਉੱਪਰ ਦੇਖ ਸਕਦੇ ਹੋ ਬੱਦਲਾਂ ਦਾ ਰੰਗ ਆ, ਦੇਖ ਸਕਦੇ ਹੋ ਪਹਾੜਾਂ ਦਾ, ਦੇਖ ਸਕਦੇ ਹੋ ਦੋਸਤੋ ਕਿੰਨਾ ਸੋਹਣਾ ਦੋਸਤੋ ਵਿਊ ਆ ਰਿਹਾ ਆ। ਦੇਖ ਸਕਦੇ ਹੋ ਪਹਾੜ ਤੁਸੀਂ, ਦੇਖ ਸਕਦੇ ਹੋ ਦੋਸਤੋ ਪਹਾੜ।
ਦੇਖ ਸਕਦੇ ਹੋ ਦੋਸਤੋ, ਕਿੰਨਾ ਜ਼ਿਆਦਾ ਪਾਣੀ ਆਇਆ ਹੋਇਆ, ਸਫੈਦੇ ਲੱਗੇ ਹੋਏ ਆ ਦੋਸਤੋ ਵਿੱਚ। ਦੋਸਤੋ, ਜ਼ਿੰਦਗੀ 'ਚ ਮੈਂ ਪਹਿਲੀ ਵਾਰ ਇੱਥੇ ਦੇਖਿਆ ਪਾਣੀ। ਦੇਖ ਸਕਦੇ ਹੋ ਦੋਸਤੋ, ਮੇਰੇ ਮਾਸੀ ਜੀ ਦਾ ਬੇਟਾ। ਦੇਖ ਸਕਦੇ ਹੋ ਦੋਸਤੋ ਵੀ ਆਪਣਾ ਬਲੌਗ ਬਣਾ ਰਿਹਾ ਸੀਗਾ। ਦੇਖ ਸਕਦੇ ਹੋ ਦੋਸਤੋ ਪਾਣੀ।
ਪਹਾੜ ਵੀ ਸ਼ੋਟ ਬਣਾ ਲਓ। ਪਹਾੜ ਵੀ ਦਿਸ ਰਹੇ ਆ।
ਤੋਂ ਦਿਖਾਤੇ ਮੈਂ ਦੋਸਤੋ, ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਦੇ ਆਪਾਂ ਪਹਾੜ। ਦੇਖ ਸਕਦੇ ਹੋ ਦੋਸਤੋ ਤੁਸੀਂ, ਪਹਾੜ ਕੈਪਚਰ ਹੋ ਰਹੇ ਆ ਕੈਮਰੇ 'ਚ, ਤੁਸੀਂ ਦੇਖ ਸਕਦੇ ਹੋ।
ਹੁਸ਼ਿਆਰਪੁਰ ਨਸਰਾਲੇ ਚ ਉਹਦੇ ਆ ਜੀ ਇਸ ਟਾਈਮ ਖੜੇ।
ਕਿਹੜਾ ਚੋ ਆ?
ਇਹ ਹੈਗਾ ਇਸ ਟਾਈਮ ਹੁਸ਼ਿਆਰਪੁਰ ਆਪਾਂ ਨਸਰਾਲੇ ਚੋਂ ਚ।
ਦੇਖ ਸਕਦੇ ਹੋ ਦੋਸਤੋ, ਮੇਰੇ ਮਾਸੀ ਜੀ ਬੇਟੇ ਨੇ ਦੱਸਤਾ ਕਿਹੜਾ ਆ।
ਇਹ ਕਹਿੰਦੇ ਇਸ ਸਾਲ ਚ ਬਹੁਤ, ਇਹ ਪਿਛਲੇ ਕਈ ਸਾਲਾਂ ਚ ਨਹੀਂ ਆਇਆ ਹੈਗਾ, ਇਹ ਬਸ ਇਸੇ ਸਾਲ ਚ ਆਇਆ ਹੈਗਾ।
ਦੇਖ ਸਕਦੇ ਹੋ ਦੋਸਤੋ।
ਸੱਚੀ ਵੈਸੇ ਬਹੁਤ ਟਾਈਮ ਬਾਅਦ ਆਇਆ।
ਦੋਸਤੋ, ਉੱਥੇ ਦੇਖ ਸਕਦੇ ਹੋ ਕਿੱਦਾਂ ਪਾਣੀ ਛਾਲਾਂ ਮਾਰ ਮਾਰ ਜਾ ਰਿਹਾ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਕਿੱਦਾਂ ਦੋਸਤੋ ਪਾਣੀ ਛਾਲਾਂ ਮਾਰ ਮਾਰ ਜਾ ਰਿਹਾ ਆ, ਦੇਖ ਸਕਦੇ ਹੋ ਤੁਸੀਂ ਦੋਸਤੋ। ਬੱਸਾਂ ਵੀ ਜਾਂ ਲੰਘ ਰਹੀਆਂ, ਰੋਡ ਬਹੁਤ ਚੱਲਦਾ ਹੈ ਦੋਸਤੋ। ਨਾਲ ਰੇਲਵੇ ਲਾਈਨ ਨਿਕਲ ਰਹੀ ਆ ਪੁੱਲ ਤੇ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਪਾਣੀ ਦੋਸਤੋ ਬਹੁਤ ਜ਼ਿਆਦਾ ਆਇਆ ਹੋਇਆ ਆ। ਹੁਣ ਆਪਾਂ ਤੁਹਾਨੂੰ ਚੋ ਦਿਖਾਉਂਦੇ ਥੋੜਾ ਥੱਲਿਓਂ। ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਬ੍ਰਿਜ ਦੇ ਉੱਤੋਂ ਦੋਸਤੋ, ਇਹ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਥੱਲਿਓਂ। ਦੋਸਤੋ, ਦੇਖ ਸਕਦੇ ਹੋ ਸਾਰੇ ਵੀਰ ਹੁਣੀ ਵੀਡੀਓ ਬਣਾ ਰਹੇ ਆ।
ਦੇਖ ਸਕਦੇ ਹੋ ਦੋਸਤੋ, ਅਸੀਂ ਸਾਈਡੋਂ ਸਾਈਡੋਂ ਪੂਰੀ ਸੇਫਟੀ ਨਾਲ ਤੁਹਾਨੂੰ ਦਿਖਾ ਰਹੇ ਆ।
ਦੇਖ ਸਕਦੇ ਹੋ। ਹਾਂ, ਦੇਖ ਸਕਦੇ ਹੋ ਦੋਸਤੋ, ਵੀਰ ਹੁਣੀ ਵੀਡੀਓ ਸਾਰੇ ਬਣਾ ਰਹੇ ਆ। ਸਕਦੇ ਹੋ ਤੁਸੀਂ,
ਅੱਗੇ ਪੇਜ ਆ, ਰਿਸਕੀ ਕੰਮ ਆ।
ਦੇਖ ਸਕਦੇ ਹੋ ਦੋਸਤੋ। ਦੋਸਤੋ, ਰਿਕਸ ਹੈਗਾ ਆ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਪਹਾੜਾਂ 'ਚੋਂ ਆ ਰਿਹਾ ਪਾਣੀ, ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਦੋਸਤੋ। ਦੇਖ ਸਕਦੇ ਹੋ ਦੋਸਤੋ ਪਾਣੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿੱਦਾਂ ਪਾਣੀ ਛਾਲਾਂ ਮਾਰ ਰਿਹਾ ਆ, ਦੇਖ ਸਕਦੇ ਹੋ ਤੁਸੀਂ।
ਦੇਖ ਸਕਦੇ ਦੋਸਤੋ।
ਪਾਣੀ ਦਾ।
ਦੋਸਤੋ, ਪਾਣੀ ਆ, ਦੇਖ ਸਕਦੇ ਹੋ ਦੋਸਤੋ ਤੁਸੀਂ, ਪਹਾੜਾਂ ਦਾ ਪਾਣੀ ਆ। ਦੋਸਤੋ, ਐਨ ਆਪਾਂ ਪਾਣੀ ਦੇ ਕੋਲ ਖਲੋਤੇ ਹੋਏ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਪਾਣੀ ਜਾ ਰਿਹਾ ਛਾਲਾਂ ਮਾਰ ਕੇ। ਦੇਖ ਸਕਦੇ ਹੋ ਤੁਸੀਂ ਕਿੱਦਾਂ ਪਾਣੀ ਜਾ ਰਿਹਾ ਛਾਲਾਂ ਮਾਰਦਾ, ਦੇਖ ਸਕਦੇ ਹੋ ਤੁਸੀਂ।
ਚਲੋ।
ਦੇਖ ਸਕਦੇ ਦੋਸਤੋ, ਹਾਈਵੇ ਦਾ ਕੰਮ ਵੀ ਚੱਲ ਰਿਹਾ ਉੱਪਰ। ਦੇਖ ਸਕਦੇ ਹੋ ਪੁਲ ਦੇ ਉੱਪਰ ਕੰਮ ਚੱਲ ਰਿਹਾ। ਅੱਧੇ ਪਿੱਲਰ ਦੋਸਤੋ ਵਿੱਚ ਹੀ ਪਏ ਆ, ਚੋਅ ਦੇ ਵਿੱਚ ਹੀ ਅੱਧੇ ਪਿੱਲਰ ਪਏ, ਅੱਧਾ ਕੰਮ ਉੱਪਰ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਅੱਧੇ ਉੱਪਰ ਆ ਦੋਸਤੋ ਪਿੱਲਰ, ਤੇ ਅੱਧੇ ਦੋਸਤੋ ਜਿੱਦਾਂ ਪਿੱਲਰ ਖੜੇ ਦੋਸਤੋ, ਜਿਹੜੇ ਉੱਪਰੋਂ ਬੁਰਜੀਆਂ ਜਿਹੀਆਂ ਉਹ ਲੱਗੀਆਂ ਹੋਈਆਂ, ਅੱਧੀਆਂ ਬੁਰਜੀਆਂ ਥੱਲੇ ਪਈਆਂ। ਤੇ ਦੋਸਤੋ, ਪਾਣੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਜਾ ਰਿਹਾ। ਦੋਸਤੋ, ਅੱਗ ਤੋਂ ਵੀ ਬਚਿਆ ਜਾ ਸਕਦਾ ਆ, ਹਰ ਚੀਜ਼ ਤੋਂ ਬਚਿਆ ਜਾ ਸਕਦਾ, ਪਰ ਦੋਸਤੋ ਜਿਹੜਾ ਪਾਣੀ ਹੈ ਇਹ ਕਿਸੇ ਨੂੰ ਵੀ ਨਹੀਂ ਬਖਸ਼ਦਾ। ਇਹਦੇ ਤੁਸੀਂ ਅੱਗੇ ਆਏ, ਇਹਨੇ ਤੁਹਾਨੂੰ ਵੀ ਰੋੜ੍ਹ ਕੇ ਲੈ ਜਾਣਾ। ਦੋਸਤੋ, ਪਾਣੀ ਕਿਸੇ ਦਾ ਨਹੀਂ ਸਕਾ ਹੁੰਦਾ, ਦੇਖ ਸਕਦੇ ਹੋ ਪਾਣੀ ਜਿਹੜਾ ਕਿਸੇ ਦਾ ਵੀ ਨਹੀਂ ਸਕਾ। ਇਹ ਤੋਂ ਦੋਸਤੋ ਬਹੁਤ ਬਚ ਕੇ ਰਹਿਣਾ ਚਾਹੀਦਾ ਆ। ਇਹ ਦੋਸਤੋ, ਆਪਾਂ ਡਰੋਨ ਸ਼ੂਟ ਕਰਨ ਲੱਗੇ ਹਾਂ। ਆਓ ਹੁਣ ਆਪਾਂ ਤੁਹਾਨੂੰ ਡਰੋਨ ਸ਼ੂਟ ਦਾ ਵਿਊ ਦਿਖਾਈਏ।
ਦੋਸਤੋ, ਆਪਾਂ ਡਰੋਨ ਸ਼ੂਟ ਕਰ ਲਿਆ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ। ਦੋਸਤੋ, ਬਹੁਤ ਵਧੀਆ ਡਰੋਨ ਸ਼ੂਟ ਹੋਇਆ ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਚੋ ਦਾ ਤੁਹਾਨੂੰ ਵਿਊ ਕਿੱਦਾਂ ਦਾ ਲੱਗਾ, ਕਿੱਦਾਂ ਦਾ ਪਾਣੀ। ਦੋਸਤੋ, ਵਿੱਚ ਪਹਾੜ ਵੀ ਆਏ ਆ, ਆਪਾਂ ਪਹਾੜ ਦਾ ਵੀ ਤੁਹਾਨੂੰ ਦਿਖਾ ਦਿੱਤਾ ਵਿਊ ਕਿੰਨਾ ਸੋਹਣਾ ਆ ਰਿਹਾ ਸੀਗਾ। ਦੋਸਤੋ, ਪਹਾੜ ਕਿੰਨੇ ਸੋਹਣੇ ਲੱਗ ਰਹੇ ਸੀਗੇ।
ਦੋਸਤੋ, channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਹੁਣ ਮਿਲਦੇ ਹਾਂ ਦੋਸਤੋ ਆਪਾਂ ਨਵੇਂ ਬਲੌਗ 'ਚ।